ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ ਜੀ, ਜਿਸ ਦੀ ਸਭ ਨੂੰ ਬੇਸਬਰੀ ਦੇ ਨਾਲ ਉਡੀਕ ਸੀ। ਜੀ ਹਾਂ, Punjabi travel couple vlog ਆ ਜਿਨ੍ਹਾਂ ਦੇ, ਹਨਾ, ਖੁਸ਼ੀ ਤੇ ਰਿਪਨ ਨੂੰ ਆਪਾਂ ਸਾਰੇ ਜਾਣੇ ਜਾਣਦੇ ਹੀ ਆ। ਉਹਨਾਂ ਨੇ ਅੱਜ ਫਾਈਨਲੀ ਖੁਦ ਹੀ ਰਿਵੀਲ ਕਰ ਹੀ ਦਿੱਤਾ ਕਿ ਉਹਨਾਂ ਦੇ ਘਰ ਪਰਮਾਤਮਾ ਨੇ ਬੇਟੀ ਦੀ ਦਾਤ ਬਖਸ਼ੀ ਆ, ਜੋ ਕਿ ਉਹਨਾਂ ਦਾ ਦਿਲ ਤੋਂ ਤਮੰਨਾ ਸੀ ਕਿ ਸਾਡੇ ਘਰ ਬੇਟੀ ਹੀ ਜਨਮ ਲਵੇ, ਕਿਉਂਕਿ ਬੇਟੀ ਤੋਂ ਬਿਨਾਂ ਹਰ ਪਰਿਵਾਰ, ਹਰ ਘਰ ਅਧੂਰਾ ਹੀ ਹੁੰਦਾ। ਉਹ ਉਹਨਾਂ ਦੀ ਸੋਚ ਆ, ਹਨਾ। ਇੱਦਾਂ ਦੀ ਸੋਚ, ਪਹਿਲਾਂ ਤਾਂ ਆਪਾਂ ਸਲਾਮ ਉਹਨਾਂ ਨੂੰ ਕਰਦੇ ਹਾਂ, ਹਨਾ, ਇੰਨੀ ਵਧੀਆ ਸੋਚ ਰੱਖੀ ਆ। ਤੇ ਦੂਸਰੀ ਗੱਲ, ਉਹਨਾਂ ਨੇ ਆਪਣੀ ਬੇਟੀ ਦਾ ਨਾਮ, ਹਨਾ, ਉਹਨਾਂ ਨੇ ਆਪਣੀ ਬੇਟੀ ਦਾ ਨਾਮ ਵੀ ਬਹੁਤ ਹੀ ਜ਼ਿਆਦਾ ਵਧੀਆ ਰੱਖਿਆ ਆ। ਤੇ ਉਹਨਾਂ ਨੇ ਇਹ ਨਾਮ ਨੂੰ ਕੋਈ ਇੱਦਾਂ ਹੀ ਨਹੀਂ ਰੱਖ ਲਿਆ। ਉਹਨਾਂ ਨੇ ਨਾ ਮਹਾਰਾਜਾ ਰਣਜੀਤ ਸਿੰਘ ਤੇ ਮਹਾਰਾਣੀ ਜਿੰਦ ਕੌਰ ਦੇ ਨਾਮ ਵਿੱਚੋਂ ਹੀ ਲਿਆ ਏ ਰਣਜਿੰਦਰ ਕੌਰ। ਉਹਨਾਂ ਨੇ ਨਾਮ ਰੱਖਿਆ ਬੇਟੀ ਦਾ ਆਪਣੀ ਦਾ ਰਣਜਿੰਦਰ ਕੌਰ, ਜੋ ਕਿ ਉਹਨਾਂ ਨੂੰ ਬਹੁਤ ਹੀ ਪਿਆਰਾ ਲੱਗਿਆ ਤੇ ਬਹੁਤ ਸਾਰੇ ਉਹਨਾਂ ਨੂੰ ਕਮੈਂਟ ਵੀ ਆਇਆ ਕਿ ਇਹ ਨਾਮ ਬਹੁਤ ਹੀ ਪਿਆਰਾ ਵਾ। ਭਾਗਾਂ ਭਰੀ ਨੰਨ੍ਹੀ ਪਰੀ ਦੀਆਂ ਸਾਰਿਆਂ ਨੇ ਬਹੁਤ ਹੀ ਵਧਾਈਆਂ ਦਿੱਤੀਆਂ ਉਹਨਾਂ ਨੂੰ ਤੇ ਉਹਨਾਂ ਨੇ ਬਹੁਤ ਹੀ ਵਧੀਆ ਢੰਗ ਤਰੀਕੇ ਨਾਲ ਆਪਣੀ ਬੱਚੀ ਦਾ, ਹਨਾ, ਉਹਨਾਂ ਨੇ welcome ਕੀਤਾ। ਪਰਮਾਤਮਾ ਉਹਨਾਂ ਨੂੰ, ਉਹਨਾਂ ਦੀ ਬੱਚੀ ਨੂੰ, ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਦੇਣ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।